ਵਿਚਾਰਾ। ਇੱਕ ਬੱਚਾ ਵਿਚਾਰਾ, ਗਲ ਝੱਗਾ ਤੇ ਪੈਰ ਨੰਗੇ, ਸਿਰ ਜ਼ਿੰਮੇਵਾਰੀ ਦੀ ਟੋਕਰੀ, ਗਲੀ-ਗਲੀ ਘੁੰਮਦਾ, ਹੋਕਾ ਦਿੰਦਾ, "ਘੁੰਗਣੀਆਂ ਲੈ ਲਓ, ਘੁੰਗਣੀਆਂ।" ਗੁਆਂਢਣ ਪੁੱਛਦੀ ਗੁਆਂਢਣ ਨੂੰ, "ਨੀ ਇਹ ਕੌਣ ਆ ਘੁੰਗਣੀਆਂ ਵਾਲਾ?" "ਇਹ ਤਾਂ ਜੇਠਾ, ਅਨਾਥ, ਦੋਹਤਾ ਆਪਣੇ ਪਿੰਡ ਦਾ। ਮਾਪੇ ਮਰ ਗਏ, ਨਾਨੀ ਕੋਲ ਰਹਿੰਦਾ ਵਿਚਾਰਾ।" ਮਾਪੇ ਮਰ ਗਏ, ਨਾਨੀ ਕੋਲ ਰਹਿੰਦਾ ਵਿਚਾਰਾ। ਸਦੀਆਂ ਬੀਤ ਗਈਆਂ, ਗੁਆਂਢਣੇ ਆ ਇੱਕ ਵਾਰ ਅਤੇ ਤੱਕ ਜਰਾ ਨਜ਼ਾਰਾ। ਮੈਂ ਇਕਬਾਲ ਤੈਨੂੰ ਬੜੇ ਅਦਬ ਨਾਲ ਦੱਸਣਾ ਚਾਹਵਾਂ। ਤੂੰ ਕਹਿੰਦੀ ਸੀ, ਵਿਚਾਰਾ ਵਿਚਾਰੇ ਦੇ ਮਾਪੇ, ਅੱਜ ਲੱਖਾਂ ਦਾ ਆਸਰਾ ਉਹ। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਦੇ ਪੈਰ ਨੰਗੇ, ਅੱਜ ਰਾਜੇ ਮਹਾਰਾਜੇ ਚਰਨ ਪਰਸਦੇ। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਦਾ ਘਰ ਹੈ ਨੀ, ਅੱਜ ਹਰਿਮੰਦਰ ਸੋਨੇ ਦਾ ਘਰ। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਦੇ ਕੱਪੜੇ ਪਾਟੇ, ਅੱਜ 2 ਲੱਖ ਦੇ ਨਿੱਤ ਬਦਲਦੇ ਵਸਤਰ। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਕੋਲ ਦੋ ਡੰਗ ਦੀ ਰੋਟੀ ਹੈ ਨੀ, ਅੱਜ ਦੇਖ 1.5 ਲੱਖ ਸੰਗਤ ਨੂੰ ਪ੍ਰਸ਼ਾਦਾ ਰੋਜ਼। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਦਾ ਵਿਆਹ ਨਹੀਂ ਹੋਣਾ, ਅੱਜ ਵਿਆਹ ਹੁੰਦੇ ਹੀ ਉਸ ਦੀਆਂ ਰਚੀਆਂ ਲਾਵਾਂ ਨਾਲ। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਕੋਲ ਕੋਈ ਟਿਕਾਣਾ ਨਹੀਂ ਕਿਤੇ, ਅੱਜ ਉਸ ਦਾ ਆਪਣਾ ਵਸਾਇਆ ਸ਼ਹਿਰ ਅੰਮ੍ਰਿਤਸਰ। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਨੇ ਪੈਦਲ ਹੀ ਤੁਰਨਾ ਪਿੰਡ-ਪਿੰਡ, ਅੱਜ ਬੱਸ ਅੱਡਾ, ਰੇਲਵੇ ਤੇ ਏਅਰਪੋਰਟ ਉਸ ਦੇ ਨਾਮ। ਤੂੰ ਕਹਿੰਦੀ ਸੀ ਵਿਚਾਰਾ ਵਿਚਾਰੇ ਨੂੰ ਪੁੱਛਦਾ ਹੀ ਕੋਈ ਨਹੀਂ, ਅੱਜ ਉਸ ਦੀ ਜੈ ਜੈਕਾਰ ਹਰ ਪਾਸੇ। ਗੁਆਂਢਣ ਦੇ ਹੱਥ ਜੁੜ ਗਏ, ਅੱਖਾਂ ਵਿੱਚ ਹੰਝੂ ਤੇ ਜ਼ੁਬਾਨ ਬੰਦ, ਜਿਵੇਂ ਤਨ ਮਨ ਅੰਦਰ ਹੋਈ ਰੁਸ਼ਨਾਈ ਹੋਵੇ। ਧੰਨ ਧੰਨ ਗੁਰੂ ਰਾਮਦਾਸ ਜੀ। ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਧੰਨ ਗੁਰੂ ਰਾਮਦਾਸ ਜੀ।